ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬ- ਅ, ਮੈਂ ਰਿਕੁਐਸਟ ਕਰਨਾ ਚਾਹੁੰਦਾ, ਕੁਛ ਆਰਗੇਨਾਈਜੇਸ਼ਨਸ ਜੋ ਆਪਣੇ ਪੰਜਾਬ ਦੀਆਂ ਨੇ, ਉਹ ਬਹੁਤ ਹੈਲਪ ਕਰ ਰਹੀਆਂ, ਜਿੱਦਾਂ ਖਾਲਸਾ ਏਡ ਤੇ ਹੋਰ ਵੀ ਇੰਡੀਵਿਜੂਅਲ ਤੌਰ ਤੇ ਬਹੁਤ ਜ਼ਿਆਦਾ ਲੋਕ ਲੱਗੇ ਆ। ਤੇ ਜੋ ਮੇਨ ਹੁਣ ਜ਼ਰੂਰਤ ਆ, ਰਾਸ਼ਨ ਵੀ ਲੋਕ ਭੇਜ ਰਹੇ ਆ, ਫੀਡ, ਚੋਕਰ, ਚਾਰ ਡੰਗਰਾਂ ਲਈ ਉਹ ਵੀ ਭੇਜ ਰਹੇ ਆ ਜਿੰਨੀ ਜੋਗੇ। ਜਿੱਥੇ ਕੋਈ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ, ਉੱਦਾਂ ਦੀ ਉੱਥੇ ਚੀਜ਼ ਪਹੁੰਚ ਜਾਂਦੀ ਹੈ। ਪਰ ਜਿਹੜੀ ਚੀਜ਼ ਆਮ ਬੰਦੇ ਜਾਂ ਅ, ਸਮਾਜਿਕ ਸੰਗਠਨ ਨਹੀਂ ਕਰ ਸਕਦੇ, ਉਹ ਸਿਰਫ ਸਰਕਾਰ ਕਰ ਸਕਦੀ ਹੈ, ਨਾ ਕੋਈ ਆਪੋਜੀਸ਼ਨ ਪਾਰਟੀ ਕਰ ਸਕਦੀ ਹੈ ਤੇ ਨਾ ਕੋਈ ਹੋਰ ਕਰ ਸਕਦਾ। ਸ- ਜਿਹੜਾ ਕੰਮ ਸਿਰਫ ਗੌਰਮੈਂਟ ਕਰ ਸਕਦੀ, ਉਹ ਕੰਮ ਬਹੁਤ ਸਲੋ ਹੋ ਰਿਹਾ। ਜਿਹੜੇ ਰਾਸ਼ਨ, ਜਿੱਥੋਂ ਤੱਕ ਰਾਸ਼ਨ ਦੀ ਗੱਲ ਆ, ਹਾਲਾਂਕਿ ਜੇਸੀਬੀ ਦੀ ਵੀ ਜੇ ਕਿਤੇ ਲੋੜ ਪੈਂਦੀ, ਉਹ ਵੀ ਲੋਕ ਕਿਤੋਂ ਨਾ ਕਿਤੋਂ ਭੇਜ ਦਿੰਦੇ ਆ। ਯਾਨੀ ਕਿ ਪੰਜਾਬ ਦੇ ਵਿੱਚ ਜੋ ਕੋ ਜਿੰਨੀ ਹੱਦ ਤੋਂ ਹੋਰ ਸਟੇਟਾਂ 'ਚ ਜੋ ਆਮ ਬੰਦਾ ਨਹੀਂ ਕਰ ਸਕਦਾ, ਪੰਜਾਬ 'ਚ ਜ- ਹਰ ਹੱਦ ਤੱਕ ਜਾ ਕੇ ਕੰਮ ਕਰ ਸਕਦੇ ਆ ਲੋਕ। ਪਰ ਫਿਰ ਵੀ ਕਈ ਚੀਜ਼ਾਂ ਜਿਹੜੀਆਂ ਅਮ, ਸਰਕਾਰ ਤੋਂ ਬਿਨਾਂ ਨਹੀਂ ਹੋ ਸਕਦੀਆਂ, ਉਹੀ ਕੰਮ ਰੁਕੇ ਪਏ ਆ। ਤੇ ਬਾਕੀ ਜਿਹੜੇ ਕੰਮ ਆਪਣੇ ਪੱਧਰ ਤੇ ਹੋ ਸਕਦੇ ਆ ਜਾਂ ਕੋਈ ਸੰਸਥਾਵਾਂ ਕਰ ਸਕਦੀਆਂ, ਉਹ ਕੰਮ ਅ, ਪੰਜਾਬ 'ਚ ਵੈਸੇ ਹੀ ਦੱਸਣ ਦੀ ਲੋੜ ਨਹੀਂ, ਪਤਾ ਹੀ ਆ ਸਭ ਨੂੰ, ਉਹ ਵਾਧੂ ਸੰਗਠਨ ਲੱਗੇ ਆ ਤੇ ਸੇਵਾ ਕਰ ਰਹੇ ਆ। ਹੁਣ ਜੋ ਮੇਨ ਜ਼ਰੂਰਤ ਕੀ ਆ, ਹੁਣ ਜਿਹੜੇ ਜੀਰੇ ਹਲਕੇ ਦੇ ਪਿੰਡ ਆ, ਜਿਵੇਂ ਫੱਤੇ ਵਾਲਾ, ਆਲੇ ਵਾਲਾ, ਅ, ਸਭਰਾ, ਗੱਟਾ ਤੇ ਅਹ ਯਾਨੀ ਕਿ ਹਰੀਕੇ ਹੈਡ ਤੋਂ ਨਿਕਲਦੇ ਸਾਰ ਜਿਹੜੇ ਪਹਿਲੇ ਏਰੀਏ ਪ੍ਰਭਾਵਿਤ ਹੁੰਦੇ, ਮੈਂ ਉਹਨਾਂ ਦੇ ਦੱਸ ਰਿਹਾ ਤੁਹਾਨੂੰ। ਤੇ ਉੱਥੇ ਨੋ ਡਾਊਟ ਰਾਸ਼ਨ ਵੀ ਪਹੁੰਚ ਰਿਹਾ ਤੇ ਲੋਕ ਆਪਣੇ ਪੱਧਰ ਤੇ ਕਰ ਰਹੇ ਆ। ਹਾਲਾਂਕਿ ਜੀਰੇ ਦਾ ਜੋ ਐਮਐਲਏ ਆ, ਉਹ ਵੀ ਆਪਣੇ ਪੱਧਰ ਤੇ ਡੀਜ਼ਲ ਜਾਂ ਜੋ ਸੇਵਾ ਹੋ ਰਹੀ ਹੈ ਕਰ ਰਹੇ ਆ, ਪਰ ਸਰਕਾਰ ਤੋਂ ਉਹਨਾਂ ਨੂੰ ਵੀ ਨਿਰਾਸ਼ਾ ਹੀ ਲੱਗ ਰਿਹਾ, ਜਿੱਦਾਂ ਸਰਕਾਰ ਦੇ ਵਿੱਚ ਉਹਨਾਂ ਦੀ ਸੁਣਵਾਈ ਨਾ ਹੋ ਹੁੰਦੀ ਹੋਵੇ, ਇਦਾਂ ਫੀਲ ਹੁੰਦਾ। ਤੇ ਹੁਣ ਜੋ ਮੇਨ ਚੀਜ਼ਾਂ ਦੀ ਲੋੜ ਆ, ਕੁਛ ਲੋਕ ਆਪਣੇ ਘਰ ਨਹੀਂ ਛੱਡਣਾ ਛੱਡ ਰਹੇ ਕਿਉਂਕਿ ਘਰਾਂ ਦੇ ਵਿੱਚ ਸਮਾਨ ਪਿਆ ਹੈ। ਤੇ ਸਮਾਨ ਦੀ ਸੇਫਟੀ ਲਈ, ਕਿਉਂਕਿ ਉਹ ਜੇ ਘਰੋਂ ਆ ਜਾਣਗੇ ਤੇ ਫਿਰ ਉਹ ਇੰਨਾ ਜ਼ਿਆਦਾ ਘਰ ਦਾ ਸਮਾਨ ਹੁੰਦਾ, ਉਹ ਫਿਰ ਕੌਣ ਉਹਦਾ ਧਿਆਨ ਰੱਖੂ? ਇਸ ਕਰਕੇ ਉਹ ਘਰਾਂ ਚੋਂ ਨਹੀਂ ਆ ਰਹੇ, ਘਰ ਆਪਣੇ ਘਰਾਂ ਦੀਆਂ ਛੱਤਾਂ ਤੇ ਬੈਠੇ ਆ। ਤੇ ਜਾਂ ਜਿਹੜੇ ਥੋੜ੍ਹੇ ਬਹੁਤ ਉੱਚੇ ਘਰ ਆ ਤੇ ਉਹ ਵਿਹੜੇ 'ਚ ਬੈਠੇ ਆ ਆਪਣੇ ਘਰ ਦੇ, ਜਿੱਥੇ ਪਾਣੀ ਨਹੀਂ ਪਹੁੰਚਿਆ ਉਹ ਅ, ਜਾਣੀ ਛੱਤਾਂ ਤੇ ਆ। ਜਾਂ ਤੇ ਜਿਹੜੇ ਬਿਲਕੁਲ ਨੀਵੇਂ ਏਰੀਏ ਆ, ਉੱਥੇ ਤਾਂ ਭਾਵੇਂ ਹੁਣ ਸਮਾਨ ਵੀ ਬਰਬਾਦ ਹੋ ਗਿਆ, ਘਰ ਵੀ ਬਰਬਾਦ, ਤੇ ਫਸਲ ਤਾਂ ਚਲੋ ਹੋ ਹੀ ਗਈ। ਤੇ ਹੁਣ ਉੱਥੇ ਇੰਨੀ ਜ਼ਿਆਦਾ ਪ੍ਰੋਬਲਮ ਇਹ ਆਉਣੀ ਆ, ਆਰਥਿਕ ਮੰਦੀ ਦੀ ਇੰਨੀ ਜ਼ਿਆਦਾ ਵਧਣੀ ਹੈ ਪ੍ਰੋਬਲਮ, ਤੇ ਇਹਦੇ ਲਈ ਹੁਣ ਆਪਾਂ ਨੂੰ ਹੁਣ ਤੋਂ ਹੀ ਇਹਦੇ ਅਕੋਰਡਿੰਗ ਆਪਾਂ ਨੂੰ ਚੱਲਣਾ ਪੈਣਾ, ਕਿਉਂਕਿ ਜਿਹੜੇ ਘਰ ਟੁੱਟ ਗਏ ਆ ਜਾਂ ਫਸਲ ਤਾਂ ਹੋਣੀ ਨਹੀਂ ਹੁਣ, ਕਣਕ ਵੀ ਨਹੀਂ ਲੱਗਣੀ ਅੱਗੇ, ਕਿਉਂਕਿ ਉਹਦੇ ਉੱਤੇ ਇੰਨਾ ਜ਼ਿਆਦਾ ਜੇ ਇੰਨੇ ਟਾਈਮ 'ਚ ਖਿ ਕਰ ਲੈਣਗੇ ਤੇ ਕੀ ਪਤਾ ਜੇ ਪਾਣੀ ਕਿੰਨਾ ਚਿਰ ਰੁਕਣਾ ਨਹੀਂ, ਕੀ ਹੋਣਾ, ਦਸ ਦਸ ਫੁੱਟ ਰੇਤਾ ਚੜ੍ਹ ਜਾਣੀ ਹੈ। ਉਹ ਸਾਰੀਆਂ ਚੀਜ਼ਾਂ ਤੋਂ ਜ਼ਰੂਰੀ ਜਿਹੜੇ ਘਰ ਟੁੱਟ ਗਏ ਆ ਹੁਣ ਉਹਨਾਂ ਦੀ, ਮੈਂ ਬਾਹਰ ਵਾਲੇ ਐਨ ਆਰ ਆਈ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਹੋਰ ਕਿਸੇ ਪਾਸੇ ਕੰਮ ਰੋਕ ਦਿਓ। ਜੇ ਤੁਸੀਂ ਕਿਤੇ ਡੋਨੇਟ ਕਰਦੇ ਹੋ, ਸੇਵਾ ਕਰਦੇ ਹੋ, ਉਹ ਸਾਰਾ ਪੈਸਾ ਰੋਕ ਕੇ ਇੱਧਰ ਨੂੰ ਧਿਆਨ ਕਰੋ, ਤਾਂ ਜੋ ਇਹਨਾਂ ਗਰੀਬਾਂ ਦੇ ਹੁਣ ਜਿਹੜੇ ਚਲੋ ਕਿਸਾਨ ਆ ਜਾਂ ਜਿਨ੍ਹਾਂ ਦੀ ਘਰੋਂ ਠੀਕ ਠਾਕ ਸੀ, ਚਲੋ ਉਹ ਤਾਂ ਠੀਕ ਆ, ਤੇ ਜਿਹੜੇ ਵਿਚਾਰੇ ਹੈਂਡ ਟੂ ਮਾਊਥ ਆ ਉਹਨਾਂ ਦੀ ਜ਼ਰੂਰ ਸਾਰ ਲਓ, ਉਹਨਾਂ ਦਾ ਜ਼ਰੂਰ ਉਹਨਾਂ ਨੂੰ ਖਾਣ ਪੀਣ ਦਾ। ਉਹਨਾਂ ਦੇ ਤਾਂ ਵਿਚਾਰਿਆਂ ਦੇ ਘਰ ਪਹਿਲਾਂ ਹੀ ਇੱਦਾਂ ਦੇ ਹੁੰਦੇ ਆ ਜਿਹੜੇ ਮੀਂਹ 'ਚ ਵੀ ਸੇਫ ਨਹੀਂ, ਤੇ ਇੰਨੇ ਵੱਡੇ ਹੜ੍ਹਾਂ ਦੇ ਵਿੱਚ ਤਾਂ ਸੇਫ ਹੋਣੇ ਕੀ ਹੈ। ਤੇ ਦੂਜੀ ਗੱਲ, ਹੁਣ ਜਿਹੜੇ ਆਪਣੇ ਲੋਕ ਫਸੇ ਆ ਉੱਧਰ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਬੇੜੀਆਂ ਦੀ ਤੇ ਇੱਦਾਂ ਦੀ ਚੀਜ਼ਾਂ ਦੀ ਹੁਣ ਲੋੜ ਪੈਣੀ ਹੈ, ਜਿਹੜੀਆਂ ਬੇ ਆਪਣੇ ਪਾਣੀ ਜਿਹੜਾ ਦੇ ਵਿੱਚ ਡੀਪ ਪਾਣੀ ਹੈ, ਉੱਥੇ ਹੋਰ ਕੋਈ ਹੱਲ ਨਹੀਂ ਕਿ ਉੱਥੇ ਪਹੁੰਚਣ ਦਾ, ਤੇ ਉਹਨਾਂ ਤੱਕ ਪਹੁੰਚਣ ਲਈ ਇਹ ਬੇੜੀਆਂ ਦਿਓ ਇੰਜਣ ਵਾਲੀਆਂ, ਜਿਹੜੀਆਂ ਚੱਪੂ ਵਾਲੀਆਂ ਬੇੜੀਆਂ ਉਹ ਨਹੀਂ ਉੱਥੇ, ਕਿਉਂਕਿ ਥੱਲੇ ਫਸ ਜਾਂਦੀਆਂ ਨੇ, ਤੇ ਇੰਜਣ ਵਾਲੀਆਂ ਉਹਨਾਂ ਨੂੰ ਬੇੜੀਆਂ ਦਿਓ ਤਾਂ ਜੋ ਆਉਣ ਜਾਣ ਤਾਂ ਉਹਨਾਂ ਦਾ ਹੋ ਜਾਏ। ਹੁਣ ਕਈਆਂ ਵਿਚਾਰਿਆਂ ਡੰਗਰ ਮਰ ਗਏ, ਸੱਪ ਲੜ ਕੇ ਕਈ ਜਗ੍ਹਾ ਨੁਕਸਾਨ ਹੋਇਆ, ਤੇ ਇੱਕ ਇੱਦਾਂ ਦੀਆਂ ਦਵਾਈਆਂ, ਐਂਟੀ ਵੈਨਮ, ਇਹ ਸਾਰਾ ਯਾਨੀ ਕਿ ਟੈਂਪਰੇਰੀ ਹੋਸਪਿਟਲ ਇੱਦਾਂ ਦਾ ਉੱਥੇ ਤਿਆਰੀ ਰੱਖੋ, ਵੈਂਟੀਲੇਟਰ ਦੀ ਜ਼ਰੂਰਤ ਪਰੇ ਪਵੇ ਉਹ ਰੱਖੋ ਉੱਥੇ, ਯਾਨੀ ਕਿ ਆ ਟੈਂਪਰੇਰੀ ਆਪਰੇਸ਼ਨ ਥੀਏਟਰ ਇੱਦਾਂ ਦਾ ਕ੍ਰੀਏਟ ਕਰੋ ਉਸ ਏਰੀਏ 'ਚ ਕਿ ਕਦੇ ਲੋੜ ਪਵੇ, ਕਿਸੇ ਨੂੰ ਸੱਪ ਲੜ ਜੇ ਜਾਂ ਕੋਈ ਹੋਰ ਜ਼ਹਿਰੀਲੀ ਚੀਜ਼ ਲੜ ਜੇ, ਜਾਂ ਕੋਈ ਕਈ ਵਾਰੀ ਹੁੰਮਸ ਹੋ ਜਾਂਦੀ ਪਾਣੀ ਦੇ ਨਾਲ, ਉਹਦੇ ਨਾਲ ਬੇਹੋਸ਼ੀ ਹੋ ਜੇ, ਸਾਰੀਆਂ ਚੀਜ਼ਾਂ ਨਜਿੱਠਣ ਲਈ, ਕਿਉਂਕਿ ਉੱਥੋਂ ਹੋਸਪਿਟਲ ਜਾਂ ਅੰਮ੍ਰਿਤਸਰ ਲੋਕ ਜਾਂਦੇ ਆ, ਤੇ ਜਾਂ ਫਿਰ ਜਿਹੜੇ ਸਿਵਲ ਹੋਸਪਿਟਲ ਜੀਰੇ ਆ ਜਿਹੜਾ ਵੱਡਾ, ਜਾਂ ਜੀਰੇ ਆਉਂਦੇ ਆ, ਤੇ ਜੀਰਾ ਉੱਥੋਂ ਘੱਟ ਤੋਂ ਘੱਟ ਚਾਲੀ ਪੰਜਾਹ ਕਿਲੋਮੀਟਰ, ਜਿੱਥੇ ਪ੍ਰੋਬਲਮ ਚਾਲੀ ਲਾ ਲਓ ਤੁਸੀਂ, ਚਾਲੀ ਕਿਲੋਮੀਟਰ ਤੱਕ ਜੇ ਸੱਪ ਕਿਸੇ ਨੂੰ ਲੜ ਜੇ ਤੇ ਚਾਲੀ ਪੰਜਾਹ ਮਿੰਟ ਦੇ ਇੱਦਾਂ ਖਰਾਬ ਹੋ ਜਾਣ ਤੇ ਉਹਦੀ ਤਾਂ ਜਾਨ ਹੀ ਨਹੀਂ ਬਚਣੀ ਵਿਚਾਰੇ ਦੀ। ਇੱਦਾਂ ਦਾ ਟੈਂਪਰੇਰੀ ਉੱਥੇ ਐਂਟੀ ਵੈਨਮ, ਇਹ ਸਾਰਾ ਇੰਤਜ਼ਾਮ ਉੱਥੇ ਕਰੋ। ਤੇ ਕੁਛ ਲੋਕ ਆਪਣੇ ਘਰਾਂ 'ਚ ਗੇੜਾ ਮਾਰਨ ਜੋਗੀ, ਕਿਉਂਕਿ ਉਹਨਾਂ ਨੂੰ ਬੇੜੀ ਨਹੀਂ ਮਿਲਦੀ, ਕਈ ਲੋਕ ਉੱਥੋਂ ਘਰਾਂ 'ਚੋਂ ਦੋ ਦੋ ਚਾਰ ਚਾਰ ਦਿਨ ਹੋ ਗਏ ਵਾਪ ਨਿਕਲਿਆਂ ਨੂੰ, ਤੇ ਉਹਨਾਂ ਨੂੰ ਕੋਈ ਇੱਦਾਂ ਦੀ ਬੇੜੀ ਦੇ ਦਿਓ ਜਾਂ ਆਪਦੇ ਘਰ ਮਾੜਾ ਮੋਟਾ ਗੇੜਾ ਤਾਂ ਮਾਰ ਲੈਣ, ਕਈ ਸਮਾਨ ਉਹਨਾਂ ਦਾ ਠੀਕ ਆ, ਜਾਂ ਕੋਈ ਉੱਚੀ ਚੀਜ਼ ਰੱਖਣੀ ਹੈ, ਜਾਂ ਕੋਈ ਆਪਦਾ ਮਾੜਾ ਮੋਟਾ ਪਤਾ ਤਾਂ ਲੱਗੇ ਵੀ ਠੀਕ ਆ ਠਾਕ ਆ, ਜਾਂ ਘਰ ਹੀ ਨਾ ਡਿੱਗ ਪਏ, ਸੌ ਚੀਜ਼ ਦੇਖਣ ਲਈ ਉਹਨਾਂ ਨੂੰ ਇਹ ਵੀ ਇੰਤਜ਼ਾਮ ਕਰੋ।
ਤੇ ਜਿਨ੍ਹਾਂ ਕੋਲੇ ਜਗ੍ਹਾ ਹੈਗੀ ਉਹ ਜ਼ਰੂਰ ਜਗ੍ਹਾ ਦਿਓ ਤੇ ਰਲ ਮਿਲ ਕੇ ਮੁਸੀਬਤ ਕੱਟੋ ਭਰਾਓ। ਬਹੁਤ ਵੱਡੀ ਮੁਸੀਬਤ ਆ, ਜਿਹੜੇ ਜਿਨ੍ਹਾਂ ਦੇ ਘਰ ਡੁੱਬ ਗਏ ਆ, ਹੁਣ ਉਹ ਘਰ ਰਹਿਣ ਜੋਗੇ ਨਹੀਂ ਰਹਿਣੇ, ਤਰੇੜਾਂ ਪੈ ਜਾਣੀਆਂ, ਲੈਂਟਰ ਪਾੜ ਗਏ ਆ ਲੋਕਾਂ ਦੇ। ਤੇ ਪਲੀਜ਼ ਉਹਨਾਂ ਦੀ ਹੈਲਪ ਕਰੋ। ਤੇ ਜੋ ਭਰਾ ਸ- ਅ, ਇੱਥੋਂ ਗੁੜਗਾਉਂ ਤੋਂ ਅੱਜ ਰਾਸ਼ਨ ਲੈ ਕੇ ਜਾ ਰਹੇ ਆ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੋ ਪ- ਸੁਲਤਾਨਪੁਰ ਏਰੀਏ ਦੇ ਵਿੱਚ ਤਾਂ ਪਹਿਲਾਂ ਹੀ ਬਹੁਤ ਲੋਕ ਲੱਗੇ ਆ, ਖਾਲਸਾ ਏਡ ਵੀ ਉੱਥੇ ਹੈ, ਤੇ ਗੁਰਦਾਸਪੁਰ ਏਰੀਏ ਦੇ ਵਿੱਚ ਵੀ ਖਾਲਸਾ ਏਡ ਦੀ ਅੱਜ ਯੂਨਿਟ ਉੱਥੇ ਪਹੁੰਚ ਗਈ ਹੈ। ਤੇ ਤੁਸੀਂ ਹਰੀਕੇ ਦੇ ਏਰੀਏ ਦੇ ਵਿੱਚ ਤੁਸੀਂ ਜਾਓ, ਉੱਥੇ ਬਹੁਤ ਜ਼ਰੂਰਤ ਆ, ਉੱਥੇ ਤਾਂ ਬਹੁਤ ਚੀਜ਼ਾਂ ਦੀ ਘਾਟ ਆ, ਤੇ ਇਸ ਕਰਕੇ ਤੁਸੀਂ ਉੱਥੇ ਜਾ ਕੇ ਉਹਨਾਂ ਦੀ ਮਦਦ ਕਰੋ। Thank you, Sat Sri Akal.